ਸਾਹਮਣੇ ਵੀਡੀਓ ਬਣਾਓ। ਹਾਂ, ਵੀਡੀਓ ਬਣਾਓ ਸਾਹਮਣੇ। ਤੁਸੀਂ ਆਪਣੀ ਠੀਕ, ਠੀਕ, ਠੀਕ।
ਮੈਂ ਦੇ ਦਾਂਗਾ। ਤੁਹਾਨੂੰ ਦੇ ਦਿੰਦੇ ਆਂ।
ਤੁਹਾਨੂੰ ਦੇ ਦਾਂਗਾ।
ਹਾਂ। ਤੁਸੀਂ ਬੋਲੋ, ਕਿੱਥੋਂ ਆਏ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹਾਂ ਜੀ ਕੁਰੂਕਸ਼ੇਤਰ ਹਰਿਆਣਾ ਤੋਂ, ਤੇ ਅਸੀਂ ਇੱਥੇ ਆਏ ਬਾੜ੍ਹ ਪੀੜਤ ਏਰੀਏ ਦੇ ਵਿੱਚ ਤੇ ਵੇਖਿਆ ਬਾਬਾ ਜੀ ਦੀ ਸੇਵਾ ਬਹੁਤ ਹੀ ਸੁਚੱਜੇ ਢੰਗ ਨਾਲ ਚੱਲ ਰਹੀ ਹੈ ਜੀ। ਤੇ ਅਸੀਂ ਆਪਣਾ, ਸਾਡੇ ਗਰੁੱਪ ਨੇ ਜੋ ਵੀ ਸੇਵਾ ਇਕੱਠੀ ਕੀਤੀ ਸੀ, ਉਹ ਅਸੀਂ ਡੀਜ਼ਲ ਦੀ ਸੇਵਾ ਇੱਥੇ ਅੱਜ ਕਰਕੇ ਜਾ ਰਹੇ ਹਾਂ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਸੰਗਤਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ, ਸੇਵਾ ਬਹੁਤ ਹੀ ਸੁਚੱਜੇ ਢੰਗ ਨਾਲ ਚੱਲ ਰਹੀ ਹੈ। ਮੈਂ ਥੋੜ੍ਹਾ ਜਿਹਾ ਆਪਣੇ ਪਰਸਨਲ ਲੈਵਲ ਤੇ ਕਹਿਣਾ ਚਾਹਾਂਗਾ ਵੀ ਘਰਾਂ ਦੇ ਵਿੱਚ ਜਾਣ ਦੀ ਬਜਾਏ ਜਿੱਥੇ ਚੰਗੀਆਂ ਸੇਵਾਵਾਂ ਚੱਲ ਰਹੀਆਂ ਨੇ, ਉੱਥੇ ਆਪਾਂ ਯੋਗਦਾਨ ਦਈਏ ਤੇ ਜ਼ਿਆਦਾ ਵਧੀਆ ਹੈ ਜੀ।
ਇੱਧਰ, ਇੱਧਰ ਸਾਹਮਣੇ ਖਲੋ ਕੇ ਬਾਬਾ ਜੀ ਵੱਲ ਬਣਾਓ।
ਹਾਂ, ਬਾਕੀ
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਇਸ ਤਰ੍ਹਾਂ ਹੈ, ਇਹ ਜਿਹੜਾ ਬੰਨ੍ਹ ਟੁੱਟਾ ਹੈ ਨਾ, ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ ਵੱਲੋਂ ਬੰਨ੍ਹ ਬਣਾਇਆ ਜਾ ਰਿਹਾ ਤੇ ਇਹਦੇ ਵਾਸਤੇ ਸਾਨੂੰ ਡੀਜ਼ਲ ਦੀ ਬਹੁਤ ਜ਼ਿਆਦਾ ਲੋੜ ਹੈ, ਟਰਾਲੀਆਂ ਦੀ, ਡੀਜ਼ਲ ਦੀ। ਤੇ ਇਹ ਭਾਈ ਸਾਹਿਬ ਜਿਹੜੇ ਨੇ ਸਾਰੇ ਕੁਰੂਕਸ਼ੇਤਰ ਤੋਂ ਆਏ ਨੇ, ਬਖਤਾਲਾ ਪਿੰਡ ਦੇ, ਪੁਰਾਣੇ ਸੇਵਾਦਾਰ ਵੀ ਨੇ ਬਾਬਾ ਜੀ ਦੇ, ਤੇ ਇਹਨਾਂ ਸੇਵਾ ਦਿੱਤੀ ਹੈ ਬਾਬਾ ਜੀ ਨੂੰ ਡੀਜ਼ਲ ਵਾਸਤੇ। ਤੇ ਅਸੀਂ ਇਹਨਾਂ ਦਾ ਬੜਾ ਧੰਨਵਾਦ ਕਰਨੇ ਆਂ ਭਰਾਵਾਂ ਦਾ। ਤੇ ਅਸੀਂ ਹੋਰ ਵੀ ਸੰਗਤ ਨੂੰ ਬੇਨਤੀ ਕਰ ਰਹੇ ਹਾਂ ਵੀ ਸਾਨੂੰ ਡੀਜ਼ਲ ਦੀ ਬਹੁਤ ਲੋੜ ਹੈ, ਤੇ ਤੁਸੀਂ ਆਪ ਡੀਜ਼ਲ ਭਾਵੇਂ ਪੰਪ ਤੇ ਜਮ੍ਹਾਂ ਕਰਾ ਦਿਓ, ਅਸੀਂ ਉੱਥੋਂ ਆਪੇ ਪਵਾਉਂਦੇ ਹਾਂ ਡੀਜ਼ਲ, ਜਾਂ ਸਾਨੂੰ ਜਾ ਕੇ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਨੇ। ਤੇ ਸੰਗਤ ਨੂੰ ਇਹੀ ਬੇਨਤੀ ਕਰਨੇ ਆਂ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਬਾਬਾ ਜੀ ਦਾ, ਤੇ ਆਪਾਂ ਇਹ ਬੰਨ੍ਹ ਬੰਨ੍ਹ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।